ਇਹਦੀ ਵੀ ਸੁਣ ਲਓ ਇੰਸਟਾਗ੍ਰਾਮ ਦੀ।
ਲੈ ਸੁਣਾ ਦੇ।
ਇਹਦਾ ਹੋ ਗਿਆ ਨਵਾਂ ਨਵਾਂ ਵਿਆਹ।
ਵਿਆਹ।
ਤੁਹਾਨੂੰ ਪਤਾ ਵਿਆਹ ਦੇ ਵਿੱਚ ਗਿਫਟ ਤਾਂ ਦਿੰਦੇ ਆ।
ਦਿੰਦੇ ਆ।
ਇਹਦੇ ਸਾਲੇ ਨੇ ਇਹਨੂੰ ਦੇਤਾ ਮੋਬਾਈਲ ਫੋਨ।
ਫੋਨ।
ਇਹ ਘਰੇ ਆਇਆ।
ਆਇਆ।
ਇਹਦੀ ਘਰ ਵਾਲੀ ਕਹਿੰਦੀ ਜਾਨੂ ਮੇਰੀ ਫੋਟੋ ਖਿੱਚ ਕੇ ਇੰਸਟਾਗ੍ਰਾਮ ਤੇ ਪਾ ਦਿਓ।
ਪਾ ਦਿਓ।
ਕਹਿੰਦਾ ਜਾਨੂ ਨਵੇਂ ਫੋਨ ਤੋਂ ਮੇਰੀ ਫੋਟੋ ਖਿੱਚ ਕੇ ਇੰਸਟਾਗ੍ਰਾਮ ਤੇ ਪਾ ਦਿਓ।
ਪਾਤੀ।
ਗਲਤੀ ਨਾਲ OLX ਤੇ ਪਾਤੀ।
ਉਹ ਫਿੱਟੇ ਮੂੰਹ।
ਲੋਕੀ ਰੇਟ ਪੁੱਛ ਗਏ, ਕੀ ਲਏਗਾ?
ਰਹਿਣ ਦੇ। ਡਿਲੀਟ ਹੋ ਗਈ ਸੀ। ਆ ਸਾਡੇ ਮਰਾਸੀ ਨੂੰ ਹੋ ਗਿਆ ਇੰਸਟਾਗ੍ਰਾਮ ਤੇ ਪਿਆਰ।
ਪਿਆਰ।
ਨਾ ਇਹਨੇ ਉਹਨੂੰ ਵੇਖਿਆ, ਨਾ ਉਹਨੇ ਇਹਨੂੰ ਵੇਖਿਆ।
ਨਹੀਂ ਦੇਖਿਆ।
ਇਹਨੇ ਇੱਕ ਦਿਨ ਕਾਲ ਲਾ ਲਈ।
ਕਾਲ ਲਾ ਲਈ।
ਕਹਿੰਦਾ ਜਾਨੂ ਕਿੱਥੇ?
ਕਹਿੰਦਾ ਜਾਨੂ ਕਿੱਥੇ?
ਉਹ ਕਹਿੰਦੀ ਮੈਂ ਆਫਿਸ।
ਕਹਿੰਦੀ ਮੈਂ ਵੱਡੇ ਆਫਿਸ।
ਉਹ ਕਹਿੰਦੀ ਮੈਂ ਵੱਡੇ ਆਫਿਸ।
ਆਫਿਸ।
ਇਹ ਕਹਿੰਦਾ ਜਾਣਦਾ ਮੈਂ ਤੈਨੂੰ ਆਫਿਸ ਵਾਲੀ ਨੂੰ।
ਅੱਛਾ।
ਜਿਹੜੀ ਡੀਪੂ ਵਾਲੀ ਕਣਕ ਤੂੰ ਲਈ ਜਾਂਦੀ ਆ, ਤੀਜੇ ਨੰਬਰ ਤੇ ਮੈਂ ਖੜਾ।
ਉਹ ਲਾਨਤੀਆ।
ਮੇਰਾ ਆਧਾਰ ਕਾਰਡ ਫੜ ਲਾ।
ਬੱਸ ਵੀ ਕਰਿਆ ਕਰ।
ਮੈਂ ਲੋਕ ਰਾਏ ਵਾਲਿਆਂ ਕੋਲ ਜਾਣਾ, ਲੇਟ ਹੋਈ ਜਾਣਾ।
ਬੇਇੱਜ਼ਤੀ ਕਰਦਾ। ਜਿਵੇਂ ਅਸੀਂ ਰਜਿੰਦਰਾ ਕਾਲਜ ਫੰਕਸ਼ਨ ਕੀਤਾ ਸੀ ਨਾ ਜੀ, ਡਿਸਟ੍ਰਿਕਟ ਲੈਵਲ ਦਾ ਆਪਣੀ।
ਡਿਸਟ੍ਰਿਕਟ ਲੈਵਲ ਦਾ
ਅੱਛਾ।
ਉੱਥੋਂ ਆਪਣੀ ਫਸਟ ਪੋਜੀਸ਼ਨ ਆਈ ਸੀ ਜੀ। ਉੱਥੇ ਬਹੁਤ ਬਹੁਤ ਵਧੀਆ ਕੰਪੀਟੀਸ਼ਨ ਵੀ ਸੀਗਾ ਜੀ, ਪਰ ਉੱਥੇ ਅਕਸਰ ਤੁਹਾਨੂੰ ਪਤਾ ਜੀ ਘੰਟੀ ਨਹੀਂ ਦਿੰਦੇ, ਉਹ ਘੰਟੀ ਨਹੀਂ ਦਿੱਤੀ ਉਹਨਾਂ ਨੂੰ। ਤੇ ਮੈਂ ਇਹਨੂੰ ਕਿਹਾ ਵੀ ਜਿਵੇਂ ਆਪਾਂ ਗਰੀਬ ਹੈਗੇ ਆ, ਗਰੀਬ ਤਾਂ ਕਾਹਨੂੰ ਜੀ, ਪਰ ਆਪਾਂ ਮਰਾਸੀ ਜਾਤ ਇੱਕ ਗਰੀਬ ਦੇ ਤੌਰ ਤੇ ਬਣ ਕੇ ਆਏ ਆ ਹਨਾ ਜੀ। ਜਿਵੇਂ ਆਪਾਂ ਗਰੀਬ ਆ, ਉਵੇਂ ਕਾਲਜ ਵਾਲੇ ਵੀ ਗਰੀਬ ਹੈਗੇ ਆ।
ਓਏ ਉਹ ਕਿਵੇਂ?
ਇਹ ਮੈਨੂੰ ਪੁੱਛਦਾ ਕਿਵੇਂ?
ਉਹ ਕਿਵੇਂ?
ਮੈਂ ਕਿਹਾ ਘੰਟੀ ਇਹਨਾਂ ਨੂੰ ਨਹੀਂ ਦਿੱਤੇ, ਪਤੰਦਰ ਸੀਟੀਆਂ ਮਾਰੀ ਜਾਂਦੇ ਆ।
ਉਹ ਫਿੱਟੇ ਮੂੰਹ।
ਬੱਸ ਵੀ ਕਰਿਆ ਕਿਉਂ ਮਾਰਦਾ ਮਰਾਸੀ?
ਉਹ ਬੱਸ ਵੀ ਕਰ। ਉਹ ਰਹਿਣ ਦੇ।
ਇਹਦੀ ਵੀ ਸੁਣ ਲਓ ਇੰਸਟਾਗ੍ਰਾਮ ਦੀ।
ਲੈ ਸੁਣਾ ਦੇ।
ਇਹਦਾ ਹੋ ਗਿਆ ਨਵਾਂ ਨਵਾਂ ਵਿਆਹ।
ਵਿਆਹ।
ਤੁਹਾਨੂੰ ਪਤਾ ਵਿਆਹ ਦੇ ਵਿੱਚ ਗਿਫਟ ਤਾਂ ਦਿੰਦੇ ਆ।
ਦਿੰਦੇ ਆ।
ਇਹਦੇ ਸਾਲੇ ਨੇ ਇਹਨੂੰ ਦੇਤਾ ਮੋਬਾਈਲ ਫੋਨ।
ਫੋਨ।
ਇਹ ਘਰੇ ਆਇਆ।
ਆਇਆ।
ਇਹਦੀ ਘਰ ਵਾਲੀ ਕਹਿੰਦੀ ਜਾਨੂ ਮੇਰੀ ਫੋਟੋ ਖਿੱਚ ਕੇ ਇੰਸਟਾਗ੍ਰਾਮ ਤੇ ਪਾ ਦਿਓ।
ਪਾ ਦਿਓ।
ਕਹਿੰਦਾ ਜਾਨੂ ਨਵੇਂ ਫੋਨ ਤੋਂ ਮੇਰੀ ਫੋਟੋ ਖਿੱਚ ਕੇ ਇੰਸਟਾਗ੍ਰਾਮ ਤੇ ਪਾ ਦਿਓ।
ਪਾਤੀ।
ਗਲਤੀ ਨਾਲ OLX ਤੇ ਪਾਤੀ।
ਉਹ ਫਿੱਟੇ ਮੂੰਹ।
ਲੋਕੀ ਰੇਟ ਪੁੱਛ ਗਏ, ਕੀ ਲਏਗਾ?
ਰਹਿਣ ਦੇ। ਡਿਲੀਟ ਹੋ ਗਈ ਸੀ। ਆ ਸਾਡੇ ਮਰਾਸੀ ਨੂੰ ਹੋ ਗਿਆ ਇੰਸਟਾਗ੍ਰਾਮ ਤੇ ਪਿਆਰ।
ਪਿਆਰ।
ਨਾ ਇਹਨੇ ਉਹਨੂੰ ਵੇਖਿਆ, ਨਾ ਉਹਨੇ ਇਹਨੂੰ ਵੇਖਿਆ।
ਨਹੀਂ ਦੇਖਿਆ।
ਇਹਨੇ ਇੱਕ ਦਿਨ ਕਾਲ ਲਾ ਲਈ।
ਕਾਲ ਲਾ ਲਈ।
ਕਹਿੰਦਾ ਜਾਨੂ ਕਿੱਥੇ?
ਕਹਿੰਦਾ ਜਾਨੂ ਕਿੱਥੇ?
ਉਹ ਕਹਿੰਦੀ ਮੈਂ ਆਫਿਸ।
ਕਹਿੰਦੀ ਮੈਂ ਵੱਡੇ ਆਫਿਸ।
ਉਹ ਕਹਿੰਦੀ ਮੈਂ ਵੱਡੇ ਆਫਿਸ।
ਆਫਿਸ।
ਇਹ ਕਹਿੰਦਾ ਜਾਣਦਾ ਮੈਂ ਤੈਨੂੰ ਆਫਿਸ ਵਾਲੀ ਨੂੰ।
ਅੱਛਾ।
ਜਿਹੜੀ ਡੀਪੂ ਵਾਲੀ ਕਣਕ ਤੂੰ ਲਈ ਜਾਂਦੀ ਆ, ਤੀਜੇ ਨੰਬਰ ਤੇ ਮੈਂ ਖੜਾ।
ਉਹ ਲਾਨਤੀਆ।
ਮੇਰਾ ਆਧਾਰ ਕਾਰਡ ਫੜ ਲਾ।
ਬੱਸ ਵੀ ਕਰਿਆ ਕਰ।
ਮੈਂ ਲੋਕ ਰਾਏ ਵਾਲਿਆਂ ਕੋਲ ਜਾਣਾ, ਲੇਟ ਹੋਈ ਜਾਣਾ।
ਬੇਇੱਜ਼ਤੀ ਕਰਦਾ। ਜਿਵੇਂ ਅਸੀਂ ਰਜਿੰਦਰਾ ਕਾਲਜ ਫੰਕਸ਼ਨ ਕੀਤਾ ਸੀ ਨਾ ਜੀ, ਡਿਸਟ੍ਰਿਕਟ ਲੈਵਲ ਦਾ ਆਪਣੀ।
ਡਿਸਟ੍ਰਿਕਟ ਲੈਵਲ ਦਾ
ਅੱਛਾ।
ਉੱਥੋਂ ਆਪਣੀ ਫਸਟ ਪੋਜੀਸ਼ਨ ਆਈ ਸੀ ਜੀ। ਉੱਥੇ ਬਹੁਤ ਬਹੁਤ ਵਧੀਆ ਕੰਪੀਟੀਸ਼ਨ ਵੀ ਸੀਗਾ ਜੀ, ਪਰ ਉੱਥੇ ਅਕਸਰ ਤੁਹਾਨੂੰ ਪਤਾ ਜੀ ਘੰਟੀ ਨਹੀਂ ਦਿੰਦੇ, ਉਹ ਘੰਟੀ ਨਹੀਂ ਦਿੱਤੀ ਉਹਨਾਂ ਨੂੰ। ਤੇ ਮੈਂ ਇਹਨੂੰ ਕਿਹਾ ਵੀ ਜਿਵੇਂ ਆਪਾਂ ਗਰੀਬ ਹੈਗੇ ਆ, ਗਰੀਬ ਤਾਂ ਕਾਹਨੂੰ ਜੀ, ਪਰ ਆਪਾਂ ਮਰਾਸੀ ਜਾਤ ਇੱਕ ਗਰੀਬ ਦੇ ਤੌਰ ਤੇ ਬਣ ਕੇ ਆਏ ਆ ਹਨਾ ਜੀ। ਜਿਵੇਂ ਆਪਾਂ ਗਰੀਬ ਆ, ਉਵੇਂ ਕਾਲਜ ਵਾਲੇ ਵੀ ਗਰੀਬ ਹੈਗੇ ਆ।
ਓਏ ਉਹ ਕਿਵੇਂ?
ਇਹ ਮੈਨੂੰ ਪੁੱਛਦਾ ਕਿਵੇਂ?
ਉਹ ਕਿਵੇਂ?
ਮੈਂ ਕਿਹਾ ਘੰਟੀ ਇਹਨਾਂ ਨੂੰ ਨਹੀਂ ਦਿੱਤੇ, ਪਤੰਦਰ ਸੀਟੀਆਂ ਮਾਰੀ ਜਾਂਦੇ ਆ।
ਉਹ ਫਿੱਟੇ ਮੂੰਹ।
ਬੱਸ ਵੀ ਕਰਿਆ ਕਿਉਂ ਮਾਰਦਾ ਮਰਾਸੀ?
ਉਹ ਬੱਸ ਵੀ ਕਰ। ਉਹ ਰਹਿਣ ਦੇ।